ਬਾਰਿਸ਼ ਹਿਮਾਚਲ ਵਿੱਚ ਹੋਵੇ ਤਾਂ ਦਰਦ ਪੰਜਾਬ ਭੁਗਤਦਾ ਹੈ। ਤਾਂ ਕਈ ਲੋਕਾਂ ਵੱਲੋਂ ਇਹ ਸਵਾਲ ਉੱਠ ਰਿਹਾ ਹੈ ਕਿ ਰਾਜਸਥਾਨ ਫੀਡਰ ਕਨਾਲ ਦੇ ਗੇਟਸ ਖੋਲ੍ਹ ਕੇ ਪੰਜਾਬ ਦਾ ਬੋਝ ਹਲਕਾ ਕੀਤਾ ਜਾ ਸਕਦਾ ਹੈ ਜਾਂ ਨਹੀਂ, ਤੇ ਜੇ ਹਾਂ, ਫਿਰ ਇਹ ਕਿਉਂ ਨਹੀਂ ਕੀਤਾ ਜਾ ਰਿਹਾ? ਕੀ ਇਹ ਕਨਾਲ ਪੰਜਾਬ ਨੂੰ ਬਚਾਉਣ ਖਾਤਰ ਇੱਕ ਜੀਵਨ ਰੇਖਾ ਬਣ ਸਕਦੀ ਹੈ? ਪੰਜਾਬ ਵਿੱਚ ਫਲੱਡ ਦੀ ਮਾਰ ਇੱਕ ਵਾਰ ਫਿਰ ਆਮ ਲੋਕਾਂ ਦੀ ਜ਼ਿੰਦਗੀ ਖਰਾਬ ਕਰ ਰਹੀ ਹੈ। ਸਤਲੁਜ ਤੇ ਬਿਆਸ ਦਰਿਆਵਾਂ ਹਿਮਾਚਲ ਦੀ ਵੱਧਦੀ ਬਰਸਾਤ ਕਰਕੇ ਪੰਜਾਬ ਦੇ ਪਿੰਡਾਂ ਵਿੱਚ ਭਾਰੀ ਪਾਣੀ ਲਿਆ ਰਹੇ ਨੇ। ਜਦ ਹਰੀਕੇ ਪੱਤਨ ਤੋਂ ਰਾਜਸਥਾਨ ਫੀਡਰ ਕਨਾਲ ਪੰਜਾਬ ਦੇ ਪਾਣੀ ਨੂੰ ਰਾਜਸਥਾਨ ਵੱਲ ਡਾਇਵਰਟ ਕਰ ਸਕਦੀ ਹੈ, ਤਾਂ ਉਹ ਗੇਟਸ ਅੱਜ ਵੀ ਬੰਦ ਕਿਉਂ ਨੇ? ਬਾਰਿਸ਼ ਹਿਮਾਚਲ ਵਿੱਚ ਹੋਵੇ ਤਾਂ ਦਰਦ ਪੰਜਾਬ ਭੁਗਤਦਾ ਹੈ, ਇਹ ਗੱਲ ਸਾਲ ਦਰ ਸਾਲ ਸਾਹਮਣੇ ਆਉਂਦੀ ਹੈ। ਪਰ ਹੁਣ ਜਦ ਪੰਜਾਬ ਡੁੱਬ ਰਿਹਾ ਹੈ ਤਾਂ ਕਈ ਲੋਕਾਂ ਵੱਲੋਂ ਇਹ ਸਵਾਲ ਉੱਠ ਰਿਹਾ ਹੈ ਕਿ ਰਾਜਸਥਾਨ ਫੀਡਰ ਕਨਾਲ ਦੇ ਗੇਟਸ ਖੋਲ੍ਹ ਕੇ ਪੰਜਾਬ ਦਾ ਬੋਝ ਹਲਕਾ ਕੀਤਾ ਜਾ ਸਕਦਾ ਹੈ ਜਾਂ ਨਹੀਂ, ਤੇ ਜੇ ਹਾਂ, ਫਿਰ ਇਹ ਕਿਉਂ ਨਹੀਂ ਕੀਤਾ ਜਾ ਰਿਹਾ? ਕੀ ਇਹ ਕਨਾਲ ਪੰਜਾਬ ਨੂੰ ਬਚਾਉਣ ਖਾਤਰ ਇੱਕ ਜੀਵਨ ਰੇਖਾ ਬਣ ਸਕਦੀ ਹੈ? ਆਓ ਆਪਾਂ ਡਿਟੇਲਸ ਵੇਖਦੇ ਹਾਂ। ਪੰਜਾਬ ਵਿੱਚ ਫਲੱਡ ਦੀ ਮਾਰ ਇੱਕ ਵਾਰ ਫਿਰ ਆਮ ਲੋਕਾਂ ਦੀ ਜ਼ਿੰਦਗੀ ਖਰਾਬ ਕਰ ਰਹੀ ਹੈ। ਸਤਲੁਜ ਤੇ ਬਿਆਸ ਦਰਿਆਵਾਂ ਹਿਮਾਚਲ ਦੀ ਵੱਧਦੀ ਬਰਸਾਤ ਕਰਕੇ ਪੰਜਾਬ ਦੇ ਪਿੰਡਾਂ ਵਿੱਚ ਭਾਰੀ ਪਾਣੀ ਲਿਆ ਰਹੇ ਨੇ। ਅੱਜ ਸਭ ਤੋਂ ਵੱਡਾ ਸਵਾਲ ਇਹ ਹੈ, ਜਦ ਹਰੀਕੇ ਪੱਤਨ ਤੋਂ ਰਾਜਸਥਾਨ ਫੀਡਰ ਕਨਾਲ ਪੰਜਾਬ ਦੇ ਪਾਣੀ ਨੂੰ ਰਾਜਸਥਾਨ ਵੱਲ ਡਾਇਵਰਟ ਕਰ ਸਕਦੀ ਹੈ, ਤਾਂ ਉਹ ਗੇਟਸ ਅੱਜ ਵੀ ਬੰਦ ਕਿਉਂ ਨੇ? ਇਹ ਕਨਾਲ ਹਰੀਕੇ ਪੱਤਨ ਫਿਰੋਜ਼ਪੁਰ ਤੋਂ ਸ਼ੁਰੂ ਹੁੰਦਾ ਹੈ। ਇਸ ਦੀ ਲੰਬਾਈ ਲਗਭਗ 212 ਕਿਲੋਮੀਟਰ ਹੈ। ਇਹ ਕਨਾਲ ਪੰਜਾਬ ਦੇ ਮੁਕਤਸਰ ਤੇ ਫਾਜ਼ਿਲਕਾ ਰਾਹੀਂ ਰਾਜਸਥਾਨ ਦੇ ਸ਼੍ਰੀ ਗੰਗਾਨਗਰ, ਬੀਕਾਨੇਰ, ਹਨੂਮਾਨਗੜ੍ਹ ਤੱਕ ਪਹੁੰਚਦਾ ਹੈ। ਇਹਦੀ ਕਪੈਸਿਟੀ 18,500 ਕਿਊਸਿਕਸ, ਮਤਲਬ ਕਿ ਇਹ ਇੰਨਾ ਪਾਣੀ ਇੱਕ ਵਾਰ ਵਿੱਚ ਲਿਜਾ ਸਕਦਾ ਹੈ। ਇਹਦਾ ਮਤਲਬ ਇਹ ਵੀ ਹੈ ਕਿ ਫਲੱਡਸ ਦੇ ਸਮੇਂ ਪੰਜਾਬ ਦਾ ਵਾਧੂ ਪਾਣੀ ਜੋ ਅੱਜ ਪਿੰਡਾਂ ਨੂੰ ਡੁਬੋ ਰਿਹਾ ਹੈ, ਉਹ ਕਨਾਲ ਰਾਹੀਂ ਐਟਲੀਸਟ ਕੁਝ ਹੱਦ ਤੱਕ ਰਾਜਸਥਾਨ ਵੱਲ ਡਾਇਵਰਟ ਕੀਤਾ ਜਾ ਸਕਦਾ ਹੈ। ਡਾਇਵਰਜਨ ਰੂਟਸ ਕਿਹੜੇ ਹੋਏ ਤੇ ਇਹ ਕਿਵੇਂ ਮਦਦ ਕਰ ਸਕਦੇ ਨੇ? ਹਰੀਕੇ ਪੱਤਨ ਤੋਂ ਪਾਣੀ ਦਾ ਇੱਕ ਹਿੱਸਾ ਕਨਾਲ ਵਿੱਚ ਜਾ ਸਕਦਾ ਹੈ। ਇਹ ਪਾਣੀ ਰਾਜਸਥਾਨ ਦੇ ਇੰਦਰਾ ਗਾਂਧੀ ਕਨਾਲ ਨਾਲ ਜੁੜ ਜਾਂਦਾ ਹੈ, ਜੋ ਡੈਜ਼ਰਟ ਇਲਾਕਿਆਂ ਨੂੰ ਸਿੰਚਾਈ ਤੇ ਪੀਣ ਦਾ ਪਾਣੀ ਦਿੰਦਾ ਹੈ। ਅਗਰ ਫਲੱਡ ਸੀਜ਼ਨ 'ਚ ਗੇਟਸ ਖੋਲ੍ਹੇ ਜਾਣ ਤਾਂ ਪੰਜਾਬ ਦੇ ਦੁਆਬਾ ਤੇ ਮਾਲਵਾ ਬੈਲਟ ਵੱਲ ਦੇ ਪਿੰਡਾਂ ਨੂੰ ਪਾਣੀ ਤੋਂ ਰਾਹਤ ਮਿਲ ਸਕਦੀ ਹੈ। ਤੇ ਫਿਰ ਇਹ ਕਿੰਨੇ ਇਲਾਕਿਆਂ ਨੂੰ ਅਫੈਕਟ ਕਰੇਗਾ? ਇਹ ਪੰਜਾਬ ਦੇ ਇਲਾਕੇ ਮੁਕਤਸਰ, ਫਾਜ਼ਿਲਕਾ, ਕਨਾਲ ਦੇ ਕਿਨਾਰੇ ਬੈਠੇ ਇਲਾਕਿਆਂ ਨੂੰ ਅਫੈਕਟ ਕਰੇਗਾ। ਇਸ ਦੇ ਨਾਲ ਹੀ ਰਾਜਸਥਾਨ ਵਿੱਚ ਪੈਂਦੇ ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਬੀਕਾਨੇਰ ਇਲਾਕਿਆਂ ਨੂੰ ਵੀ ਅਫੈਕਟ ਕਰੇਗਾ। ਰਾਜਸਥਾਨ ਵਿੱਚ ਇਹ ਪਾਣੀ ਇੱਕ ਤਰ੍ਹਾਂ ਦੀ ਬਰਕਤ ਬਣ ਸਕਦਾ ਹੈ। ਡੈਜ਼ਰਟ ਇਲਾਕੇ ਵਿੱਚ ਵਾਧੂ ਇਰੀਗੇਸ਼ਨ ਤੇ ਗਰਾਊਂਡ ਵਾਟਰ ਰੀਚਾਰਜ ਲਈ ਇਹ ਕੰਮ ਆ ਸਕਦਾ ਹੈ। ਹੁਣ ਵੱਡਾ ਸਵਾਲ, ਇੱਥੇ ਪੰਜਾਬ ਲਈ ਰਾਹਤ ਕਿਵੇਂ ਹੈ?
ਇਸ ਨਾਲ ਸਤਲੁਜ ਤੇ ਬਿਆਸ ਦਾ ਬੋਝ ਘੱਟ ਹੋਵੇਗਾ, ਫਲੱਡ ਹਿੱਟ ਪਿੰਡਾਂ ਵਿੱਚ ਪਾਣੀ ਦਾ ਲੈਵਲ ਕੁਝ ਹੱਦ ਤੱਕ ਨੀਵਾਂ ਹੋਵੇਗਾ ਤੇ ਫਿਲਹਾਲ ਨਾਮੁਮਕਿਨ ਲੱਗਦਾ ਹੋਇਆ ਰੈਸਕਿਊ ਤੇ ਰਿਲੀਫ ਵਰਕ ਤੇ ਜੋ ਪ੍ਰੈਸ਼ਰ ਪੈ ਰਿਹਾ ਹੈ, ਉਹ ਵੀ ਘਟੇਗਾ। ਅਸਲ ਵਿੱਚ ਜੇ ਰਾਜਸਥਾਨ ਫੀਡਰ ਕਨਾਲ ਆਪਦੀ ਫੁੱਲ ਕਪੈਸਿਟੀ ਨਾਲ ਵੀ ਫਲੱਡ ਵਾਟਰ ਲੈ ਜਾਵੇ, ਤਾਂ ਪੰਜਾਬ ਦੇ ਡੁੱਬਦੇ ਪਿੰਡਾਂ ਨੂੰ ਇੱਕ ਵੱਡੀ ਰਾਹਤ ਮਿਲ ਸਕਦੀ ਹੈ। ਜੇ ਇਹ ਕੋਆਰਡੀਨੇਸ਼ਨ ਬਣ ਜਾਵੇ ਤਾਂ ਸਿਰਫ ਫਲੱਡ ਦੀ ਸਮੱਸਿਆ ਨਹੀਂ, ਬਲਕਿ ਦਰਿਆਵਾਂ ਦੇ ਪਾਣੀ ਤੇ ਰਾਜਿਆਂ ਵਿੱਚ ਚੱਲ ਰਿਹਾ ਲੰਬਾ ਵਿਵਾਦ ਵੀ ਕੁਝ ਹੱਦ ਤੱਕ ਹੱਲ ਹੋ ਸਕਦਾ ਹੈ। ਹੁਣ ਅਸੀਂ ਪੁੱਛਾਂਗੇ ਉਹ ਸਾਰੇ ਸਵਾਲ ਜੋ ਹੜ੍ਹਾਂ ਨਾਲ ਜੂਝਦਾ ਹਰ ਪੰਜਾਬੀ ਪੁੱਛ ਰਿਹਾ ਹੈ। ਰਾਜਸਥਾਨ ਫੀਡਰ ਕਨਾਲ ਦੀ ਕਪੈਸਿਟੀ ਜਦ 18,500 ਕਿਊਸੈਕਸ ਹੈ, ਤਾਂ ਫਿਰ ਅੱਜ ਲੋੜ ਦੇ ਸਮੇਂ ਤੇ ਫਲੱਡ ਵਿੱਚ ਕਿੰਨੇ ਗੇਟਸ ਖੁੱਲੇ ਹੋਏ ਨੇ? ਰਾਜਸਥਾਨ ਤੇ ਹਰਿਆਣਾ ਦੀ ਸਰਕਾਰਾਂ ਨਾਲ ਐਮਰਜੈਂਸੀ ਵਾਟਰ ਡਾਇਵਰਜਨ ਪ੍ਰੋਟੋਕਾਲ ਕਿਉਂ ਨਹੀਂ ਬਣਾਇਆ ਗਿਆ? ਜਦ ਅੱਜ ਪੰਜਾਬ ਡੁੱਬਦਾ ਦਿਖ ਰਿਹਾ ਹੈ, ਤਾਂ ਕੀ ਰਾਜਸਥਾਨ ਕਨਾਲ ਸਿਸਟਮ ਐਕਸਟਰਾ ਲੋਡ ਲੈ ਨਹੀਂ ਸਕਦਾ? ਤੇ ਜੇ ਲੈ ਸਕਦਾ ਹੈ, ਤਾਂ ਹਜੇ ਤੱਕ ਐਕਸ਼ਨ ਕਿਉਂ ਨਹੀਂ ਲਿਆ ਗਿਆ? ਕੀ ਇਹ ਸਿਸਟਮ ਲੌਂਗ ਟਰਮ ਫਲੱਡ ਤੇ ਡਰਾਟ ਸੋਲੂਸ਼ਨ ਬਣ ਸਕਦਾ ਹੈ, ਜਿੱਥੇ ਪੰਜਾਬ, ਹਰਿਆਣਾ ਤੇ ਰਾਜਸਥਾਨ ਪਾਣੀ ਨੂੰ ਜੁਆਇੰਟਲੀ ਮੈਨੇਜ ਕਰਨ? ਇਹ ਸਾਰੇ ਸਵਾਲ ਅੱਜ ਪੰਜਾਬ ਦੀ ਆਵਾਜ਼ ਬਣ ਕੇ ਸਾਹਮਣੇ ਖੜੇ ਹੋਏ ਨੇ। ਲੋਕ ਕਹਿੰਦੇ ਨੇ, ਫਲੱਡ ਦਾ ਦਰਦ ਸਿਰਫ ਪੰਜਾਬ ਦਾ ਨਹੀਂ ਹੋਣਾ ਚਾਹੀਦਾ। ਜੇ ਪਾਣੀ ਸ਼ੇਅਰ ਕਰਕੇ ਪੰਜਾਬ ਦਾ ਬੋਝ ਘੱਟ ਹੋ ਸਕਦਾ ਹੈ, ਤਾਂ ਰਾਜਸਥਾਨ ਤੇ ਹਰਿਆਣਾ ਦੀ ਸਰਕਾਰਾਂ ਨੂੰ ਅੱਗੇ ਵੱਧ ਕੇ ਤੁਰੰਤ ਜਵਾਬ ਦੇਣਾ ਚਾਹੀਦਾ। ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਹਰਿਆਣਾ ਤੇ ਰਾਜਸਥਾਨ ਦੀ ਸਰਕਾਰ ਪੰਜਾਬ ਦੇ ਇਸ ਔਖੇ ਸਮੇਂ ਵਿੱਚ ਸਾਥ ਦੇਵੇਗੀ? ਆਪਦੇ ਜਵਾਬ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਤੇ ਇਹੋ ਜਿਹੇ ਹੋਰ ਐਕਸਪਲੇਨਰਸ ਲਈ ਵੇਖਦੇ ਰਹੋ the city headlines.